ਅੱਜ ਦੇ ਨਹੀਂ ਪੰਜਾਬ ਦੇ ਵਿੱਚ ਗੁੰਡਾਗਰਦੀਆਂ ਸਾਨੂੰ ਦੇਖਣ ਨੂੰ ਅਕਸਰ ਸੁਣਨ ਨੂੰ ਮਿਲਦੀਆਂ ਰਹਿੰਦੀਆਂ। ਇਸ ਤਰ੍ਹਾਂ ਹੀ ਇੱਕ ਤਾਜ਼ਾ ਮਾਮਲਾ ਨਾਭਾ ਸ਼ਹਿਰ ਤੋਂ ਸਾਹਮਣੇ ਆਇਆ ਜਿੱਥੇ ਕਿ ਲੋਹੜੀ ਵਾਲੇ ਦਿਨ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਨਾਲ ਹੀ ਉਹਦੀ ਇਨੋਵਾ ਕਾਰ ਵੀ ਭੰਨੇ ਗਈ। ਆਜੋ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ। ਸਿੰਘ ਜੀ ਕੀ ਗੱਲ ਹੋਈ ਪਟਿਆਲਾ ਘਟਿਓਂ ਕੁਛ ਨਹੀਂ ਅਸੀਂ ਗੱਡੀ ਮੋੜ ਰਹੇ ਸੀਗੇ ਆ ਕੇ ਖਾਸੇ ਮੋਟਰਸਾਈਕਲ ਆਏ ਕਿਰਪਾਨਾਂ ਤੇ ਦਾਤ ਨਾਲ ਉਹਤੇ ਹਮਲਾ ਕਰਿਆ ਉਹਨਾਂ ਦੇ ਸਾਰੇ ਸ਼ੀਸ਼ੇ ਭੰਨ ਤੇ ਇੱਤਰਾ ਦੇ ਦਾਤ ਮਾਰੇ ਆ। ਕਰਪਾਨਾ ਕਰਪਾਨਾ ਸੀ ਹੋਰ ਹਤਿਆਰ ਸੀ ਕਿੰਨੇ ਕੁ ਮੁੰਡੇ ਸੀ ਹੈਗੇ 3 6 7 ਜਾਣੇ ਖਾਸ ਇੱਕ ਦਸ ਨਾ ਨਹੀਂ ਕੋਈ ਲਗੜ ਰਟ ਜੀ ਜੇ ਤੁਸੀਂ ਨਹੀਂ ਬੋਲਦੇ ਮੈਂ ਤਾਂ ਸਟੋਰੀ ਕਰਤੀ ਗ੍ਰੈਜੂਏਸ਼ਨ ਫਾਈਨਲ ਈਅਰ ਰਿਪੂ ਦਾ ਅਨੁਭਵ ਜੀ ਐਗਜ਼ਾਮ ਸੀ ਗਈ ਤੁਹਾਨੂੰ ਕਿਵੇਂ ਬਚਾਇਆ ਗਏ ਉੱਤੇ ਉੱਤੀ ਐਟ ਟਾਈਮ ਪੁਲਿਸ ਆ ਗਈ ਵੀ ਉਹਨਾਂ ਨੇ ਇੱਕ ਬੰਦਾ ਨਾਲ ਦੀ ਨਾਲ ਫੜ ਲਿਆ ਜਿਹੜਾ ਭੱਜ ਰਿਆ ਸੀ ਬਾਕੀ ਭੱਜ ਗਏ ਸੀ ਐਟ ਟਾਈਮ ਇੱਕ ਪੁਲਿਸ ਆ ਗਈ ਤਾਂ ਬਚ ਗਏ ਤੋ ਕੋਈ ਨਹੀਂ ਲੜਾਈ ਨਹੀਂ ਪਹਿਲਾਂ ਵੀ ਕੋਈ ਪੁਰਾਣੀ ਲੜਾਈ ਹੋਵੇਗੀ ਨਾ ਨਹੀਂ ਸਾਡੀ ਕੋਈ ਲੜਾਈ ਨਹੀਂ ਇਹ ਮੁੰਡਾ ਫੜਿਆਦਾ ਕੀ ਨਾਮ ਹੈ ਪਤਾ ਨਹੀਂ ਮੈਨੂੰ ਮੈਂ ਜਾਣਦੀ ਨਹੀਂ ਉਹਨਾਂ ਨੂੰ ਸਰ ਉਹ ਇੱਕ ਵਾਰ ਸੰਗਤ ਇੱਕ ਇਹਨਾਂ ਨੇ ਉਹ ਵੀ ਮੇਰੇ ਯਾਰ ਦਾ ਦੋਸਤਾਂ ਨੇ ਦੱਸਿਆ ਵੀ ਇੱਕ ਆਹ ਜੀ ਅੰਗਰੇਜ਼ ਇੱਕ ਰਣਜੀਤ ਨੂੰ ਖਾਲੀ ਇੱਕ ਅੱਛਾ ਪਹਿਲਾਂ ਫੁੱਡੀ ਉਹਨਾਂ ਨਾਲ ਕੋਈ ਲੜਾਈ ਨਹੀਂ ਨਾ ਨਹੀਂ ਉਹਨਾਂ ਨਾਲ ਨਹੀਂ ਪੜਦੇ-ਪੜਦੇ ਇਕੱਠੇ ਹੋਗੇ ਤੇ ਨਾ ਨਹੀਂ ਕੁਝ ਨਹੀਂ ਪੜਦੇ ਇਕੱਠੇ ਉਹ ਤਾਂ ਹੋ ਜਾਂਦੇ ਮੰਗਣਾ ਉਹਨਾਂ ਦੀ ਪਹਿਲਾਂ ਵੀ ਕੇਸ ਚੱਲਦੀ ਨਹੀਂ ਵੇ ਕਿਉਂ ਗੱਡੀ ਭੰਗ ਕੇ ਵੇਨੇ ਉਹੋ ਕੀ ਕਰਨ ਹੋਇਆ ਸਾਰੇ ਜੀ ਗੇੜੇ ਕੱਢਦੀ ਪਟਿਆਲਾ ਗੇੜੀ ਉਥੇ ਛੋਟੇ ਪੰਪ ਕੋਲ ਟ੍ਰੈਫਿਕ ਇੰਜੀਨੀਅਰ ਗੱਡੀ ਰੋਕ ਹੋਲੀ ਕੀਤੀ ਤੇ ਉਹਨਾਂ ਨੇ 1 ਲੱਖ ਦਾ ਮੇਲ ਨਾਲ ਹਮਲਾ ਕਰਦੀ ਗੱਡੀ ਕੀਤੀ ਕਿੰਨੇ ਕਿੰਨੇ ਲੋਕ ਸੀ ਰਜੀਤਨ ਪਾਲੀ ਤੇ ਇੱਕ ਅੰਗਰੇਜ਼ ਅੰਗਰੇਜ਼ ਕਹਿੰਦੇ ਨੇ ਫਾਕੀ ਉਹਨਾਂ ਨਾਲ ਦੇ ਦੀ ਮੁੰਡੇ ਪਹਿਲਾਂ ਕੋਈ ਤੁਹਾਡੀ ਲੱਗਦਾ ਪਹਿਲਾਂ ਸਾਡੀ ਰਜੀਤ ਨਾਲ ਤਾਂ ਕੁਝ ਵੀ ਨਹੀਂ ਹੈਗਾ ਜੇ ਬਦਲੋ ਤਾਂ ਸਾਡੇ ਕਰਤਿਆ ਲੋਕ ਗੇੜੇ ਕੱਢ ਰਹੀ ਸੀ ਨਹੀਂ ਫਿਰ ਕਿਉਂ ਉਹਨਾਂ ਨੇ ਹਮਲਾ ਕੀਤਾ ਉਹਨਾਂ ਨੂੰ ਪਤਾ ਹੀ ਸਾਡੀ ਪਹਿਲਾਂ ਤਾਂ ਲੜਾਈ ਲੜੀ ਸਾਡੀ ਕਿਸੇ ਨਾਲ ਵੀ ਨਹੀਂ ਹੋਈ ਹੈਗੀ ਅਜੇ ਤੱਕ ਕੋਈ ਕਾਲਜ ਪੈਸੇ ਦਾ ਰੋਲਾ ਨਹੀਂ ਤਿਆਰ ਫਤ ਸਿਮਪਲ ਕਿਤੇ ਕੱਢਦੇ ਹੁਣ ਤਿਆਰ ਉਹਨਾਂ ਨਾਲ ਕੀ ਆਏ ਸੀ ਕਰੋ ਜੀ ਤਾਂ ਅਕਾ ਕਿਡੇ ਕੱਢਦੇ ਹਾਂ ਅੰਦਰ ਪਾਪਾ ਕੋਲ ਇਕੋ ਲੱਗ ਕੇ ਕਹਿੰਦੇ ਨਾਲ ਹਮਲਾ ਕੀਤਾ ਸਾਡੇ ਤੇ ਨਾ ਤੁਹਾਡੇ ਬੇਟੇ ਦਾ ਰਮਨਦੀਪ ਸਿੰਘ ਕੀ ਕਾਰਨ ਹੈ ਕਿ ਉਹ ਆਦੀ ਕੁਤਵਾਰ ਸੀ ਸਰ ਉਹ ਤਾਂ ਕਰੋ ਆਰਾਮ ਨਾਲ ਆਏ ਹੈਗੇ ਇਹ ਕਹਿੰਦੇ ਅਸੀਂ ਮੰਮੀ ਥੋੜਾ ਕੋ ਮਹਿੰਨੇ ਤਿਹਾਰ ਹੈਗਾ ਅਸੀਂ ਘੁੰਮਣ ਆਏ ਸੀਗੇ ਨਾਲ ਹੀ ਮੈਨੂੰ ਥੋੜੀ ਦਰਵਾਜ਼ਾ ਫੋਨ ਆਇਆ ਮੰਮੀ ਸਾਡੇ ਤੇ ਮੁੰਡਿਆਂ ਨੇ ਹਮਲਾ ਕਰਤਾ ਹੈਗਾ ਬੀ ਤੁਸੀਂ ਜਲਦੀ ਪਾਪਾ ਨੂੰ ਭੇਜੋ ਜਦੋਂ ਆ ਕੇ ਦੇਖਿਆ ਤਾਂ ਸਾਰੀ ਗੱਡੀ ਭੰਨੀ ਪਈ ਸੀਗੀ ਉਹਨੇ ਤੇ ਪੁਲਸ ਵਾਲੇ ਕੁਦਰਤੀ ਨਾਗਰੇ ਸੀਗੇ ਕਹਿੰਦੇ ਪੁਲਸ ਵਾਲੇ ਕਹਿੰਦੇ ਵੀ ਅਸੀਂ ਕੁਦਰਤੀ ਨਾਗਰੇ ਸੀ ਅਸੀਂ ਬਚਾ ਲਿਆ ਮੁੰਡੇ ਨੂੰ ਨਹੀਂ ਤਾਂ ਮੁੰਡੇ ਨੂੰ ਮਾਰ ਦੇਣਾ ਸੀ ਉਹ ਮੁੰਡਿਆਂ ਨੇ ਸਾਡੀ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਕੋਈ ਸੀਗਾ ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਕਿਉਂ ਹਮਲਾ ਕੀਤਾ ਕੀ ਮੰਗ ਚਾਹੁੰਦੇ ਸੀ ਸਰ ਹੁਣ ਮੰਗ ਤਾਂ ਹੁਣ ਐਟ ਅ ਟਾਈਮ ਮੈਂ ਕੀ ਕਹਾਂ ਦੱਸ ਹਲਾ ਤਾਂ ਮੁੰਡੇ ਵਾਲੀ ਪਰੇਸ਼ਾਨੀ ਹੋ ਰਹੀ ਹੈ ਦੇਖ ਕੇ ਸਾਡੀ ਗੱਡੀ ਸਾਰੀ ਜਿਹੜੀ ਹੈਗੀ ਤੋੜੀ ਭੰਨੀ ਹੈ ਜਿਹੜੀ ਸਾਰੇ ਠੀਕ ਕਰਾ ਕੇ ਦੇਣ ਉਹ ਸਾਰੇ ਦੇਖੋ ਤਾਂ ਸਹੀ ਸਾਰੇ ਉੱਥੇ ਐਨ ਬਿਲਕੁਲ ਦੇ ਐਨ ਸਾਰੀ ਗੱਡੀ ਸਾਰੇ ਸ਼ੀਸ਼ੇ ਤੋੜ ਤੇ ਗੱਡੀ ਦੇ ਸਾਰੀ ਗੱਡੀ ਰੈਂਟ ਦਾ ਸਾਰੀ ਡੈਂਟ ਪਾਤੇ ਹੋਏ ਨੇ ਹਾਂਜੀ ਹਾਂਜੀ ਕੀ ਹਾਲਾਤ ਨੇ ਉਹਦੇ ਸਿਰੋ ਕੁਛ ਮਾਈਲਡ ਇੰਜਰੀਜ਼ ਹੈਗੇ ਉਹਦੇ ਹੈੱਡ ਤੇ ਨਾ ਲੈਫਟ ਸਾਈਡ ਤੇ ਆਈ ਬੋਲ ਦੇ ਉੱਪਰ ਹੈਗੇ ਇੰਜਰੀਜ਼ ਤੇ ਆਪਾਂ ਫਰਸਟ ایڈ ਦੇ ਕੇ ਨਾ ਦੋ ਸਟੀਚਸ ਲਗਾਤੇ ਹੋਤੇ ਬਾਕੀ ਪੇਸ਼ੈਂਟ ਸਟੇਬਲ ਹੈ ਫਿਲਹਾਲ ਹੈ ਨਾ ਚਿੰਤਾ ਨਹੀਂ ਹੈਗਾ ਨਹੀਂ ਠੀਕ ਹੈ ਪੇਸ਼ੈਂਟ ਠੀਕ ਹੈ ਬਿਲਕੁਲ ਠੀਕ ਹੈ जो भी सिमटोमेटिक ट्रीटमेंट वो दे रहे हैं आप बाकी आप टेस्ट रिपोर्ट जो एन सी सी टी वगैरह करा के देखते दे हैं कोई इंटरनल चीज तो नहीं है आपको लगती है कुछ है ना सीरीयसनैस बाकी ठीक है साढ़े वो पेशेंट स्टेबल है कॉन्शियस है है ना ओरएंटेड है पूरा वाइटल्स तो भी स्टेबल है हाँ जी हाँ वो लीगल प्रोसैस अभी करता जो होंगे ना सारा हाँ जी सर जी छानबीन कर रहे हैं वो वजह की है उसके सामने यार गड्डी भरनी भी है ਗੱਟੀ ਹੈ ਇਹ ਹੁਣ ਪਤਾ ਕਰਾਂਗੇ ਫੇਰ ਤਕਰੀਕਾ ਕਰ ਰਹੇ ਆ ਅੱਛਾ ਜੀ ਕਿੰਨੇ ਕੁ ਮੁੰਡੇ ਸੀ ਉਰੇ ਇਹਦੇ ਦਾ ਦੇਖੋ ਜੀ ਤਕਰੀਕਾ ਕਰ ਰਹੇ ਆ ਕੋਈ ਹੰਕਾਰ ਨਾਲ ਆਗੇ ਆਗੇ ਕੀ ਹੋਇਆ ਕੀ ਆ ਓਏ ਉਹ ਲੜਾਈ ਝਗੜਾ ਕਰ ਰਹੇ ਜਾਂਦੇ ਨੇ ਗੱਟੀ ਤੇ